ਨਕੋਦਰ ਦੇ ਤਹਿਸੀਲ ਬਾਜ਼ਾਰ ਦੇ ਵਿੱਚ ਅੱਜ ਫੇਰ ਚੋਰੀ ਹੋਈ ਆ। ਚੋਰੀ ਜਿਹੜੀ ਗੁਪਤਾ ਫੈਂਸੀ ਸਟੋਰ ਤੇ ਹੋਈ ਆ। ਲਗਾਤਾਰ ਚੋਰੀਆਂ ਨਕੋਦਰ ਸ਼ਹਿਰ ਦੇ ਵਿੱਚ ਵੱਧ ਰਹੀਆਂ ਵਾ। ਗੱਲਬਾਤ ਕਰ ਲੈਂਦੇ ਆ ਇਹਨਾਂ ਦੇ ਨਾਲ, ਕੀ ਨੁਕਸਾਨ ਹੋਇਆ ਆ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਦਿਨੇਸ਼ ਗੁਪਤਾ, ਬੱਬਲ ਦੇ ਨਾਮ ਤੋਂ ਜਾਣਦੇ ਲੋਕ ਮੈਨੂੰ।
ਬੱਬਲ ਦੇ ਨਾਮ ਤੋਂ। ਦੁਕਾਨ ਦਾ ਕੀ ਨਾਂ ਜੀ?
ਗੁਪਤਾ ਫੈਂਸੀ ਸਟੋਰ।
ਕੀ ਗੱਲਬਾਤ ਹੋਈ ਜੀ?
ਅੱਜ ਸਵੇਰੇ ਜੋ 9:30, 9:45 ਵਜੇ ਦੁਕਾਨ ਖੋਲ੍ਹੀ ਹੈ ਜੀ, ਤੇ ਉੱਪਰ ਸਾਡੇ ਪੌੜੀਆਂ ਦਾ ਲੋਹੇ ਦਾ ਗੇਟ ਤੋੜ ਕੇ ਅੰਦਰ ਆਏ ਆ ਤੇ ਸਾਡੇ ਕੁਛ ਇੱਥੇ ਰੁਪਈਏ ਪਏ ਸੀ, ਭਾਨ ਪਰਚੀਆਂ, ਉਹ 5 ਤੋਂ 6 ਹਜ਼ਾਰ ਰੁਪਏ ਦੀਆਂ, ਤੇ ਨਾਲ ਗੋਲਕਾਂ ਤੋੜ ਕੇ ਪੈਸੇ ਲੈ ਗਏ। ਉਹਦਾ ਕੋਈ ਅੰਦਾਜ਼ਾ ਨਹੀਂ ਕਿੰਨੇ ਪੈਸੇ ਹੈਗੇ ਆ ਜੀ।
ਕੋਈ ਸੀਸੀਟੀਵੀ ਕੈਮਰੇ ਲੱਗੇ?
ਨਹੀਂ ਜੀ, ਸੀਸੀਟੀਵੀ ਕੈਮਰੇ ਨਹੀਂ ਲੱਗੇ, ਪਰ ਜਿਹੜੇ ਸਾਡੇ ਬਾਜ਼ਾਰ 'ਚ ਹੋਈਆਂ ਉਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ ਆ। ਉਹਨਾਂ ਵਿੱਚੋਂ ਵੀ ਉਹਨੂੰ ਤੋੜ ਕੇ ਉਹ ਸਮਾਨ ਲੈ ਜਾਂਦੇ ਆ।
ਜੀ।
ਤੇ ਅਸੀਂ ਬੜੇ ਪਰੇਸ਼ਾਨ ਆ। ਇਹ 8-10 ਚੋਰੀਆਂ ਹੋ ਚੁੱਕੀਆਂ ਜੀ ਥੋੜ੍ਹੇ ਦੇਰ ਦੇ ਵਿੱਚ ਹੀ।
ਪੁਲਿਸ ਨੂੰ ਕੰਪਲੇਂਟ ਕਰਤੀ ਤੁਸੀਂ?
ਹਾਂਜੀ, 112 ਨੰਬਰ ਤੇ ਕੰਪਲੇਂਟ ਪਾਈ ਆ, ਪੁਲਿਸ ਵਾਲੇ ਆਏ ਵੀ ਸੀਗੇ।
ਜੀ।
ਤੇ ਉਹ ਕਹਿੰਦੇ ਆ ਸਾਨੂੰ ਦਰਖਾਸਤ ਲਿਖ ਕੇ ਤੁਸੀਂ ਦੇ ਦਿਓ, ਤਾਂ ਫਿਰ ਅਸੀਂ ਹੁਣ ਜਾਵਾਂਗੇ ਜੀ ਉਹਨਾਂ।
ਇੱਕ ਵਾਰੀ ਫਿਰ ਦੱਸਿਓ ਕਿੰਨਾ ਨੁਕਸਾਨ ਹੈ ਜੀ ਆਪਣਾ?
5 ਤੋਂ 6 ਹਜ਼ਾਰ ਰੁਪਈਆ ਜੀ।
5 ਤੋਂ 6 ਹਜ਼ਾਰ। ਕੋਈ ਵੀ ਇੱਥੇ ਸੀਸੀਟੀਵੀ ਕੈਮਰੇ ਨਹੀਂ ਲੱਗੇ?
ਨਹੀਂ ਜੀ, ਸਾਡੇ ਸੀਸੀਟੀਵੀ ਕੈਮਰਾ ਚੌਂਕੀਦਾਰ ਸੀਗਾ ਜੀ ਪਹਿਲਾਂ, ਇਹਨਾਂ ਨੇ ਇੱਕ ਵਾਰੀ ਚੋਰਾਂ ਨੇ ਉਹਨੂੰ ਬਹੁਤ ਕੁੱਟਿਆ ਤੇ ਉਹ ਵਿਚਾਰਾ ਮਰਨ ਦੇ ਕਗਾਰ ਤੇ ਸੀਗਾ।
ਚੌਂਕੀਦਾਰ ਹੈਗਾ ਜੀ ਇੱਥੇ ਕੋਈ?
ਫਿਰ ਉਹਦਾ ਇਲਾਜ ਕਰਾਇਆ ਬਾਜ਼ਾਰ ਵਾਲਿਆਂ ਨੇ, ਫਿਰ ਉਹ ਆਪਣੇ ਪਿੰਡ ਚਲਾ ਗਿਆ ਵਾਪਸ, ਕੋਈ ਚੌਂਕੀਦਾਰ ਨਹੀਂ ਲੱਗਦਾ।
ਕੀ ਮੰਗ ਆ ਜੀ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਇਹਨਾਂ ਨੂੰ ਨਕੇਲ ਪਾਈ ਜਾਵੇ। ਅਸੀਂ ਬੜੇ ਪਰੇਸ਼ਾਨ ਆ। ਇਦਾਂ ਤਾਂ ਅਸੀਂ ਕਿਸੇ ਵੇਲੇ ਕੋਈ ਦੁਕਾਨ ਤੇ ਚੀਜ਼ ਰਹਿ ਹੀ ਜਾਂਦੀ ਹੈ ਤਾਂ, ਪਰ ਇਹ ਲੋਕ ਸਾਡਾ ਨੁਕਸਾਨ ਕਰ ਰਹੇ ਆ ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਥੋੜ੍ਹੀ ਸਖਤ ਕਾਰਵਾਈ ਕਰਕੇ ਇਹਨਾਂ ਦੇ ਉੱਤੇ ਤਾਂ ਇਹਨੂੰ ਅਮਲੀ ਜਾਮਾ ਪਹਿਨਾਇਆ ਜਾਵੇ।
ਤਸਵੀਰਾਂ ਤੁਹਾਨੂੰ ਤਹਿਸੀਲ ਬਾਜ਼ਾਰ ਨਕੋਦਰ ਤੋਂ ਦਿਖਾ ਰਹੇ ਸੀ, ਜਿੱਥੇ ਅੱਜ ਫੇਰ ਗੁਪਤਾ ਫੈਂਸੀ ਸਟੋਰ ਤੋਂ ਚੋਰਾਂ ਨੇ ਧਾਵਾ ਬੋਲਿਆ ਆ। ਬਬਲ ਗੁਪਤਾ ਜੀ ਦੇ ਨਾਂ ਤੇ ਇਹ ਜਾਣਦੇ ਇਹਨਾਂ ਨੂੰ ਲੋਕ। ਤਹਿਸੀਲ ਬਾਜ਼ਾਰ ਦੀ ਘਟਨਾ ਆ। ਲਗਾਤਾਰ ਚੋਰੀਆਂ ਦੇ ਵਿੱਚ ਵਾਧਾ ਹੋ ਰਿਹਾ। ਪਹਿਲੇ ਸਰਾਫਾ ਬਾਜ਼ਾਰ 'ਚ ਚੋਰੀ ਹੁੰਦੀ ਆ 2 ਦਿਨ ਪਹਿਲੇ, ਅੱਜ ਤਹਿਸੀਲ ਬਾਜ਼ਾਰ 'ਚ ਚੋਰੀ ਹੁੰਦੀ ਆ। ਇਹਨਾਂ ਦੀ ਵੀ ਪ੍ਰਸ਼ਾਸਨ ਕੋਲ ਇਹੀ ਮੰਗ ਆ ਕਿ ਜਲਦੀ ਤੋਂ ਜਲਦੀ ਇਦਾਂ ਦੇ ਚੋਰਾਂ ਨੂੰ ਫੜ ਕੇ ਨੱਥ ਪਾਈ ਜਾ ਕੇ, ਤਾਂ ਕਿ ਅੱਗੇ ਤੋਂ ਕਿਸੇ ਦਾ ਹੋਰ ਨੁਕਸਾਨ ਨਾ ਹੋਵੇ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, Nakodar.